ਸੋ ਗੁਰੂ ਸਵਾਰਿਓ, ਇਹ ਇਤਿਹਾਸਕ ਖੂਹ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੌ ਪੋਹ ਦੀ ਰਾਤ ਨੂੰ ਇਹਨਾਂ ਮਾਛੀਵਾੜਾ ਦੇ ਜੰਗਲਾਂ ਨੂੰ ਭਾਗ ਲਾਉਣ ਵਾਸਤੇ ਸੱਚੇ ਪਾਤਸ਼ਾਹ ਇੱਥੇ ਪਹੁੰਚੇ। ਸੋ ਸਤਿਗੁਰੂ ਜੀ ਦਾ ਇਤਿਹਾਸਕ ਜੋ ਜੰਡ ਸਾਹਿਬ ਹੈ, ਉਸ ਦੇ ਵੀ ਅਸੀਂ ਦਰਸ਼ਨ ਪ੍ਰਾਪਤ ਕਰਾਂਗੇ। ਇਸ ਖੂਹ ਸਾਹਿਬ ਤੋਂ ਸੱਚੇ ਪਾਤਸ਼ਾਹ ਨੇ ਜਲ ਛਕਿਆ ਔਰ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਜੰਡ ਸਾਹਿਬ ਦੇ ਹੇਠਾਂ ਆਰਾਮ ਕੀਤਾ। ਪੁੱਤਰਾਂ ਨੂੰ ਚਮਕੌਰ ਦੀ ਗੜ੍ਹੀ ਵਿੱਚ ਵਾਰੋ-ਵਾਰ ਮੈਦਾਨੇ ਜੰਗ ਵਿੱਚ ਤੋਰ ਆਏ ਨੇ ਔਰ ਦੋਵਾਂ ਪੁੱਤਰਾਂ ਦੀ ਸ਼ਹਾਦਤ ਤੋਂ ਬਾਅਦ ਕਿਹਾ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਕਿਉਂਕਿ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਸਾਰੇ ਸੁੱਖ ਆਰਾਮ ਤਿਆਗ ਕੇ ਬਾਦਸ਼ਾਹ ਦਰਵੇਸ਼ ਸਤਿਗੁਰੂ ਅੱਜ ਦਰਵੇਸ਼ਾਂ ਵਾਂਗ ਜੰਡ ਸਾਹਿਬ ਦੇ ਹੇਠਾਂ ਆਰਾਮ ਕਰ ਰਹੇ ਸਨ। ਪੈਰਾਂ ਵਿੱਚ ਪਹਿਨਣ ਲਈ ਜੋੜਾ ਨਹੀਂ ਸੀ, ਸਵਾਰੀ ਵਾਸਤੇ ਘੋੜਾ ਨਹੀਂ ਸੀ।
ਅਦਾਰਾ Soch Di Shakti ਮੈਗਜ਼ੀਨ ਅਤੇ YouTube channel ਤੇ ਹਰ ਵਾਰ ਅਸੀਂ ਇੱਕ ਨਵਾਂ ਉਪਰਾਲਾ ਕਰਦੇ ਹਾਂ। ਉਪਰਾਲਾ ਕੀ ਹੁੰਦਾ ਸਾਡਾ? ਉਹ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਮਾਜ ਦੇ ਵਿੱਚ ਕੋਈ ਵੀ ਚੀਜ਼ ਨਵੀਂ ਹੈ ਜਾਂ ਐਸੀ ਹੈ, ਕੋਈ ਇਤਿਹਾਸਕ ਹੈ ਜਾਂ ਕੋਈ ਵੀ ਸਮਾਜ ਦੇ ਵਿੱਚ ਅੱਛਾ ਕੰਮ ਕਰ ਰਿਹਾ, ਅਸੀਂ ਉਹ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਗੁਰਦੁਆਰਾ ਸਾਹਿਬ, ਐਗਰੀਕਲਚਰ, Sikhism, ਕੋਈ ਵੀ ਜੇ ਸਾਨੂੰ ਲੱਗੇ ਕਿ ਹਾਂ ਵੀ ਇਹ ਦਿਖਾਉਣ ਵਾਲੀ ਚੀਜ਼ ਹੈ, ਅਸੀਂ ਉਹ ਦਰਸ਼ਕਾਂ ਨੂੰ ਦਿਖਾਉਂਦੇ ਹਾਂ। ਅੱਜ ਅਸੀਂ ਆਏ ਜੀ ਮਾਛੀਵਾੜਾ। ਮਾਛੀਵਾੜੇ ਵਿੱਚ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਚਰਨ ਪਾਏ ਸੀਗੇ, ਉਹ ਜਗ੍ਹਾ ਤੁਹਾਨੂੰ ਦਿਖਾਵਾਂਗੇ, ਉਹਦਾ ਇਤਿਹਾਸ ਪੁੱਛਾਂਗੇ, ਉਹ ਇਤਿਹਾਸ ਹੈ ਕੀ ਹੈ, ਕਿਸ ਸਮੇਂ ਆਏ ਸੀ ਉਹ, ਤੇ ਜਗ੍ਹਾ ਦਾ ਜਿਹੜੀ ਤੁਹਾਨੂੰ ਹਰ ਜਗ੍ਹਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਇੱਥੇ ਗੁਰੂ ਗੋਬਿੰਦ ਸਿੰਘ ਆ ਕੇ ਕਿੰਨਾ ਸਮਾਂ ਕੱਢਿਆ, ਕਿਹੜੇ ਹਾਲਾਤਾਂ 'ਚ ਕੱਢਿਆ, ਉਹਦੇ ਬਾਰੇ ਗੱਲ ਕਰਾਂਗੇ। ਸਾਡੇ ਨਾਲ ਨੇ ਇੱਥੇ ਦੇ ਜਿਹੜੇ ਹੈੱਡ ਗ੍ਰੰਥੀ ਭਾਈ ਸਾਹਿਬ ਸੰਤ ਇਕਨਾਮ ਸਿੰਘ ਜੀ ਨੇ, ਇਹਨਾਂ ਨਾਲ ਗੱਲ ਕਰਾਂਗੇ, ਇਤਿਹਾਸ ਪੁੱਛਦੇ ਆ ਇੱਥੇ ਦਾ ਗੁਰੂ ਦਾ, ਇੱਥੇ ਗੁਰਦੁਆਰਾ ਦਾ ਇਤਿਹਾਸ ਕੀ ਹੈ।
ਇਕਨਾਮ ਸਿੰਘ
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ। ਸ਼ੁਰੂ।
ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਅੰਮ੍ਰਿਤ ਕੇ ਦਾਤੇ ਸ਼ਮਸ਼ੀਰੇ ਬਹਾਦਰ ਚੋਜੀ ਪ੍ਰੀਤਮ ਧੰਨ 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 ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਜਿਨ੍ਹਾਂ ਨੇ ਸੰਨ ਸਤਾਰਾਂ ਸੌ ਚਾਰ ਛੇ ਪੋਹ ਦੀ ਅੱਧੀ ਰਾਤ ਨੂੰ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ, ਸਰਸਾ ਕਿਨਾਰੇ ਪਰਿਵਾਰ ਵਿਛੋੜਾ ਹੋਇਆ ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਵਿੱਚ ਦਸ ਲੱਖ ਦਾ ਮੁਕਾਬਲਾ ਕਰਦੇ ਹੋਏ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਅਤੇ ਗੁਰੂ ਮਹਾਰਾਜ ਜੀ ਦੇ ਖਾਲਸੇ ਨੇ Chardi Kala ਦੇ ਨਾਲ ਸ਼ਹਾਦਤਾਂ ਦੇ ਜਾਮ ਪੀਤੇ। ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਨੂੰ ਪਾਤਸ਼ਾਹ ਕਲਗੀ ਪਹਿਨਾ ਕੇ ਸਤਿਗੁਰੂ ਜੀ ਤਾੜੀ ਮਾਰ ਕੇ ਦੁਸ਼ਮਣ ਨੂੰ ਵੰਗਾਰ ਕੇ ਚਮਕੌਰ ਦੀ ਗੜ੍ਹੀ ਤੋਂ ਤੁਰੇ। ਵਿਖੜੇ ਪੈਂਡੇ, ਪੋਹ ਦੀ ਅੱਤ ਦੀ ਸਰਦੀ ਦਾ ਮੁਕਾਬਲਾ ਕਰਦੇ ਹੋਏ ਸਾਰਾ ਜੰਗਲੀ ਸਫ਼ਰ ਸੀ। ਪੈਰਾਂ ਵਿੱਚ ਮਹਾਰਾਜ ਜੀ ਦੇ ਸੂਲਾਂ ਚੁੱਭੀਆਂ। ਸੱਚੇ ਪਾਤਸ਼ਾਹ ਫਿਰ ਵੀ Chardi Kala ਦੇ ਵਿੱਚ ਰਹਿੰਦਿਆਂ ਹੋਇਆਂ ਇਸ ਖੂਹ ਸਾਹਿਬ ਤੇ ਪਹੁੰਚੇ। ਇਸ ਖੂਹ ਸਾਹਿਬ ਤੋਂ ਸੱਚੇ ਪਾਤਸ਼ਾਹ ਨੇ ਜਲ ਛਕਿਆ ਔਰ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਜੰਡ ਸਾਹਿਬ ਦੇ ਹੇਠਾਂ ਆਰਾਮ ਕੀਤਾ। ਸੋ ਗੁਰੂ ਸਵਾਰਿਓ, ਇਹ ਇਤਿਹਾਸਕ ਖੂਹ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੌ ਪੋਹ ਦੀ ਰਾਤ ਨੂੰ ਇਹਨਾਂ ਮਾਛੀਵਾੜਾ ਦੇ ਜੰਗਲਾਂ ਨੂੰ ਭਾਗ ਲਾਉਣ ਵਾਸਤੇ ਸੱਚੇ ਪਾਤਸ਼ਾਹ ਇੱਥੇ ਪਹੁੰਚੇ। ਸੋ ਸਤਿਗੁਰੂ ਜੀ ਦਾ ਇਤਿਹਾਸਕ ਜੋ ਜੰਡ ਸਾਹਿਬ ਹੈ, ਉਸ ਦੇ ਵੀ ਅਸੀਂ ਦਰਸ਼ਨ ਪ੍ਰਾਪਤ ਕਰਾਂਗੇ।
ਬਾਬਾ ਜੀ, ਇਹ ਇਹ ਖੂਹ ਦਾ ਇਹ ਸੀਗਾ ਜੀ, ਇਹ ਇਹ ਹੁਣ ਪਾਣੀ ਹੈ ਇਹਦੇ ਵਿੱਚ, ਜਲ ਹੈ ਚੱਲ ਰਿਹਾ ਇਸ ਟਾਈਮ?
ਹਾਂਜੀ, ਇਸ ਦਾ ਜਿਹੜਾ ਜਲ ਹੈ ਉਹ ਜਲ ਉਸੇ ਪ੍ਰਕਾਰ ਹੀ ਔਰ ਜੋ ਮੋਟਰ ਦੇ ਰਾਹੀਂ ਸੰਗਤ ਦੇ ਛਕਣ ਵਾਸਤੇ ਵੀ ਇਹ ਜਲ ਜਿਹੜਾ ਹੈ ਰੱਖਿਆ ਗਿਆ ਹੈ।
ਜੀ ਜੀ
ਸੋ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਹਿਲਾਂ ਇਸ ਖੂਹ ਤੇ ਪਹੁੰਚੇ, ਸਤਿਗੁਰੂ ਨੇ ਜਲ ਛਕਿਆ ਔਰ ਇੱਥੋਂ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਫਿਰ ਜੰਡ ਸਾਹਿਬ ਦੇ ਹੇਠਾਂ ਜਾ ਕੇ ਮਹਾਰਾਜ ਜੀ ਨੇ ਆਰਾਮ ਕੀਤਾ।
ਜੀ। ਅਸੀਂ ਉੱਥੇ ਤੁਹਾਨੂੰ ਖੂਹ ਦਾ ਦਿਖਾਇਆ ਸੀਗਾ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਆ ਕੇ ਜਲ ਛਕਿਆ ਸੀਗਾ। ਇਹ ਜੰਡ ਸਾਹਿਬ ਦਾ ਦਰਖਤ ਹੈ ਜੀ ਇਹ, ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਆ ਕੇ ਇੱਕ ਸ਼ਬਦ ਉਚਾਰਿਆ ਸੀਗਾ, ਮਿੱਤਰ ਪਿਆਰਿਆਂ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇੱਥੇ ਸ਼ਬਦ ਜਿਹੜਾ ਉਚਾਰਿਆ ਸੀਗਾ, ਇਹ ਜੰਡ ਹੈ ਇਹਦੀ। ਆਹ ਦੇਖੋ ਜੰਡ ਅੱਜ ਵੀ ਉਹ ਵੀ ਖੜਾ ਤਿਆਰ ਕਰਕੇ ਰੱਖਿਆ ਪਿਆ ਇਹਨਾਂ ਨੇ, ਕਿਵੇਂ ਇਹਨਾਂ ਸਪੋਰਟਾਂ ਲਾਈ ਹੋਈਆਂ। ਇਹਦੇ ਬਾਰੇ ਬਾਬਾ ਜੀ ਤੋਂ ਆਪਾਂ ਗੱਲ ਕਰਦੇ ਹਾਂ, ਇਹ ਦੱਸਣਗੇ ਇਹਦਾ ਇਤਿਹਾਸ ਸਾਰਾ। ਬਾਬਾ ਜੀ ਦੇਖੋ, ਆਪਾਂ ਪੇੜ ਦੇਖ ਰਹੇ ਹਾਂ, ਦਰਖਤ ਦੇਖ ਰਹੇ ਹਾਂ, ਬੜੀਆਂ ਸਪੋਰਟਾਂ ਲਾ ਕੇ ਕਰਿਆ ਪਿਆ, ਅੱਜ ਵੀ ਇਹ 'ਚ ਹੈ।
ਹਾਂਜੀ,
ਇਹਦਾ ਕੀ ਇਤਿਹਾਸ ਕੀ ਹੈ ਵੈਸੇ ਦਾ?
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਦੀ ਸਾਂਝ ਬਣਾਈਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ MachhiwaraSahib ਪਹੁੰਚ ਕੇ ਜੰਗਲਾਂ ਨੂੰ ਭਾਗ ਲਾਏ। ਸਾਹਮਣੇ ਖੂਹ ਸਾਹਿਬ ਤੋਂ ਸਤਿਗੁਰੂ ਜੀ ਨੇ ਜਲ ਛਕਿਆ ਔਰ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਕੱਚੀ ਟਿੰਡ ਲੈ ਕੇ ਇਸ ਜੰਡ ਸਾਹਿਬ ਦੇ ਹੇਠਾਂ ਸੱਚੇ ਪਾਤਸ਼ਾਹ ਨੇ ਆਰਾਮ ਕੀਤਾ ਔਰ ਸੱਜੇ ਹੱਥ ਵਿੱਚ ਪਾਤਸ਼ਾਹ ਜੀ ਦੇ ਸ਼ਮਸ਼ੀਰ ਸੀ ਔਰ ਖੱਬਾ ਹੱਥ ਜਿਹੜਾ ਹੈ ਹੇਠਾਂ ਰੱਖ ਕੇ ਪਾਤਸ਼ਾਹ ਜੀ ਨੇ ਔਰ ਸਿਰਹਾਣੇ ਤੇ ਟਿੰਡ ਰੱਖ ਕੇ ਪਾਤਸ਼ਾਹ ਜੀ ਨੇ ਆਰਾਮ ਕੀਤਾ। ਵਿਛੜੇ ਤਿੰਨ ਸਿੰਘ ਪਾਤਸ਼ਾਹ ਜੀ ਪਾਸੋਂ ਚਮਕੌਰ ਦੀ ਗੜ੍ਹੀ ਤੋਂ ਇੱਥੇ ਆ ਕੇ ਸਤਿਗੁਰੂ ਨੂੰ ਮਿਲੇ।
ਜਦੋਂ ਮਿਲਾਪ ਹੋਇਆ, ਸਤਿਗੁਰੂ ਜੀ ਦਾ ਜਾਮਾ ਲੀਰੋ ਲੀਰ ਸੀ, ਪੈਰਾਂ ਵਿੱਚ ਸੂਲਾਂ ਚੁੱਭੀਆਂ ਸਨ, ਰੋੜ ਚੁੱਭੇ ਸਨ, ਪਾਤਸ਼ਾਹ ਜੀ ਦੇ ਪੈਰਾਂ ਵਿੱਚ ਛਾਲੇ ਪੈ ਚੁੱਕੇ ਸਨ। ਸੱਚੇ ਪਾਤਸ਼ਾਹ ਮਹਾਰਾਜ ਜੀ ਸਤਿਗੁਰੂ ਜੀ ਨੇ ਆਰਾਮ ਕੀਤਾ ਤਾਂ ਉਸੇ ਵੇਲੇ ਜਦੋਂ ਗੁਰਸਿੱਖਾਂ ਨੇ ਆ ਕੇ ਚਰਨ ਪਰਸੇ ਪਾਤਸ਼ਾਹ ਜੀ ਦੇ, ਗੁਰਦੇਵ ਇੱਕੇਦਮ ਸੁਚੇਤ ਹੋਏ ਸੱਚੇ ਪਾਤਸ਼ਾਹ ਵੀ ਕੌਣ ਹੋਵੇਗਾ। ਪਰ ਸਾਹਮਣੇ ਤਿੰਨਾਂ ਗੁਰਸਿੱਖਾਂ ਦਾ ਜਦੋਂ ਮਿਲਾਪ ਹੋਇਆ ਤਾਂ ਭਾਈ ਦਇਆ ਸਿੰਘ ਦੇ ਨੇਤਰ ਭਰ ਆਏ, ਗਲਾ ਭਰ ਆਇਆ। ਅਰਜ਼ ਕਰਦੇ ਕਰਦੇ, ਬੇਨਤੀ ਕਰਦੇ ਕਰਦੇ ਗਲਾ ਰੁਕ ਜਾਂਦਾ, ਕਹਿ ਨਹੀਂ ਹੁੰਦਾ ਵੀ ਪਾਤਸ਼ਾਹ ਕੀ ਕਵਾਂ, ਕਿਉਂਕਿ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਸਾਰੇ ਸੁੱਖ ਆਰਾਮ ਤਿਆਗ ਕੇ ਬਾਦਸ਼ਾਹ ਦਰਵੇਸ਼ ਸਤਿਗੁਰੂ ਅੱਜ ਦਰਵੇਸ਼ਾਂ ਵਾਂਗ ਜੰਡ ਸਾਹਿਬ ਦੇ ਹੇਠਾਂ ਆਰਾਮ ਕਰ ਰਹੇ ਸਨ। ਪੈਰਾਂ ਵਿੱਚ ਪਹਿਨਣ ਲਈ ਜੋੜਾ ਨਹੀਂ ਸੀ, ਸਵਾਰੀ ਵਾਸਤੇ ਘੋੜਾ ਨਹੀਂ ਸੀ। ਪੁੱਤਰਾਂ ਨੂੰ ਚਮਕੌਰ ਦੀ ਗੜ੍ਹੀ ਵਿੱਚ ਵਾਰੋ-ਵਾਰ ਮੈਦਾਨੇ ਜੰਗ ਵਿੱਚ ਤੋਰ ਆਏ ਨੇ ਔਰ ਦੋਵਾਂ ਪੁੱਤਰਾਂ ਦੀ ਸ਼ਹਾਦਤ ਤੋਂ ਬਾਅਦ ਕਿਹਾ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਭਾਈ ਦਇਆ ਸਿੰਘ ਨੇ ਜਦੋਂ ਦਰਦ ਵੇਦਕ ਬੇਨਤੀ ਕੀਤੀ, ਉਸ ਸਮੇਂ ਫਿਰ ਪਾਤਸ਼ਾਹ ਸਤਿਗੁਰੂ ਜੀ ਨੇ ਆਪਣੇ ਅੰਦਰ ਦੀ ਆਤਮਿਕ ਅਡੋਲਤਾ ਨੂੰ ਇਸ ਸ਼ਬਦ ਦੇ ਵਿੱਚ ਵਰਣਨ ਕੀਤਾ ਹੈ। ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਪਾਤਸ਼ਾਹ ਨੇ ਆਪਣੀ ਆਤਮਿਕ ਅਡੋਲਤਾ ਇਸ ਸ਼ਬਦ ਵਿੱਚ ਦਰਸਾਈ। ਤਿੰਨੋਂ ਗੁਰਸਿੱਖ ਸਨਮੁਖ ਹੋ ਕੇ ਬੈਠ ਗਏ ਸਤਿਗੁਰੂ ਜੀ ਦੇ ਚਰਨਾਂ ਵਿੱਚ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਔਰ ਬੈਠ ਕੇ ਪਿਛਲਾ ਜੋ ਵਾਕਿਆ ਹੋਇਆ ਸੀ, ਬਿਰਤਾਂਤ ਸੀ ਮਹਾਰਾਜ ਜੀ ਦੇ ਜੀਵਨ ਦੀ ਹੱਡ ਬੀਤੀ ਸੀ, ਉਹ ਸਾਰੀ ਵਿਚਾਰਨ ਲੱਗੇ, ਕਿਉਂਕਿ ਸੱਚੇ ਪਾਤਸ਼ਾਹ ਦਾ ਪਰਿਵਾਰ ਵਿਛੜ ਚੁੱਕਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਫਿਰ ਵੀ ਅਡੋਲਤਾ ਵਿੱਚ ਸਨ। ਜਿਵੇਂ ਆਪਾਂ Gurbani ਦੇ ਬਚਨ ਸੁਣਦੇ ਹਾਂ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਦੁੱਖ ਹੋਵੇ, ਭੁੱਖ ਹੋਵੇ ਔਰ ਮੁਸੀਬਤਾਂ ਹੋਣ, ਫਿਰ ਵੀ ਉਸ ਪ੍ਰਮਾਤਮਾ ਨੂੰ ਕਹਿਣਾ ਇਹ ਭੀ ਦਾਤ ਤੇਰੀ ਦਾਤਾਰ। ਮਹਾਰਾਜ ਆਪਣੇ ਬੈਲੈਂਸ ਸੀ ਜੀਵਨ ਦਾ, ਉਹਨਾਂ ਦਾ ਆਤਮਿਕ ਅਡੋਲਤਾ ਵਿੱਚ ਸਨ। ਇੱਥੇ ਸਤਿਗੁਰੂ ਨੂੰ ਆਰਾਮ ਕਰਦਿਆਂ ਦੂਰੋਂ ਦੇਖ ਕੇ ਭਾਈ ਗੁਲਾਬੇ, ਭਾਈ ਪੰਜਾਬੇ ਦੇ ਨੌਕਰ ਨੇ ਘਰੇ ਜਾ ਕੇ ਦੱਸਿਆ ਕਿ ਸੋਹਣੇ ਦਸਤਾਰਿਆਂ ਵਾਲੇ ਤੇ ਸੋਹਣੇ ਸਰੂਪ ਵਾਲੇ ਕੁਝ ਸਿੰਘ ਆਪਣੇ ਬਾਗ ਵਿੱਚ ਆਏ ਹਨ।
ਜਦੋਂ ਸੁਣਿਆ, ਉਸੇ ਵੇਲੇ ਭਾਈ ਗੁਲਾਬਾ ਤੇ ਭਾਈ ਪੰਜਾਬਾ ਤਿਆਰੀ ਕਰਕੇ ਗੁਰੂ ਚਰਨਾਂ ਵਿੱਚ ਪਹੁੰਚੇ ਔਰ ਗੁਰੂ ਪਾਤਸ਼ਾਹ ਦੇ ਚਰਨ ਪਰਸੇ ਤੇ ਸਾਰੀ ਪਿਛਲੀ ਜਿਹੜੀ ਹਕੀਕਤ ਸੀ ਉਹ ਸੁਣੀ, ਕਿਵੇਂ ਪਰਿਵਾਰ ਵਿਛੜਿਆ, ਕਿਵੇਂ ਅਨੰਦਪੁਰ ਸਾਹਿਬ ਛੱਡਿਆ, ਕਿਵੇਂ ਚਮਕੌਰ ਦੀ ਗੜ੍ਹੀ ਵਿੱਚ ਦਸ ਲੱਖ ਦਾ ਮੁਕਾਬਲਾ ਕੀਤਾ ਔਰ ਵਾਕ ਪੂਰਾ ਕੀਤਾ, ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਦ੍ਰਿੜਤਾ ਆ ਗਈ ਭਾਈ ਗੁਲਾਬੇ ਤੇ ਭਾਈ ਪੰਜਾਬੇ ਦੇ ਮਨ ਵਿੱਚ। ਕਹਿਣ ਲੱਗੇ, ਮਹਾਰਾਜ ਘਰ ਚੱਲੋ। ਗੁਰੂ ਪਾਤਸ਼ਾਹ ਕਹਿਣ ਲੱਗੇ, ਹੁਣੇ ਨਹੀਂ ਜਾਵਾਂਗੇ, ਅੱਜ ਸਾਰਾ ਦਿਨ ਅਸੀਂ ਇੱਥੇ ਰਹਿਣਾ ਹੈ। ਸ਼ਾਮ ਨੂੰ ਨਿਤਨੇਮ ਪਾਤਸ਼ਾਹ ਜੀ ਨੇ ਖੂਹ ਸਾਹਿਬ ਤੇ ਬੈਠ ਕੇ ਕੀਤਾ। ਉਸ ਤੋਂ ਬਾਅਦ ਫਿਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਭਾਈ ਗੁਲਾਬਾ ਤੇ ਭਾਈ ਪੰਜਾਬਾ ਆਪਣੇ ਘਰ ਚੁਬਾਰੇ ਵਿੱਚ ਲੈ ਕੇ ਗਏ, ਜਿੱਥੇ ਗੁਰਦੁਆਰਾ ਚੁਬਾਰਾ ਸਾਹਿਬ ਅੱਜ ਸੁਭਾਏਮਾਨ ਹੈ। ਸਤ ਸੰਗਤ, ਸਾਹਮਣੇ ਖੂਹ ਸਾਹਿਬ ਨਿਸ਼ਾਨੀ ਹੈ, ਇਹ ਜੰਡ ਸਾਹਿਬ ਦੀ ਨਿਸ਼ਾਨੀ ਹੈ, ਜਿਸ ਦੀ ਸਮੇਂ-ਸਮੇਂ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖੋਜ ਕਰਵਾਈ ਜਾਂਦੀ ਹੈ ਤਾਂ ਕਿ ਇਹ ਲੰਮੇਰਾ ਸਮਾਂ ਇਸੇ ਪ੍ਰਕਾਰ ਹੋਰ ਆਪਣੀ ਹਰਿਆਵਲ ਵੰਡਦਾ ਰਹੇ, ਜੰਡ ਸਾਹਿਬ ਹਰਿਆ ਭਰਿਆ ਰਹੇ। ਇਸ ਦੀ ਗੁਰੂ ਸਵਾਰਿਓ ਸਮੇਂ-ਸਮੇਂ ਅਨੁਸਾਰ ਮੁਆਇਨਾ ਕੀਤਾ ਜਾਂਦਾ ਹੈ, ਸਾਂਭ ਸੰਭਾਲ ਕੀਤੀ ਜਾਂਦੀ ਹੈ। ਤੇ ਗੁਰੂ ਸਵਾਰਿਓ, ਦੂਸਰੇ ਇਸੇ ਇਤਿਹਾਸ ਦੇ ਪਾਤਰ ਹਨ ਮਾਤਾ ਹਰਦਈ। ਮਾਤਾ ਹਰਦਈ ਉਹ ਸ਼ਖਸੀਅਤ ਹਨ ਜੋ ਹੱਥੀਂ ਕੱਪੜਾ ਬੁਣ ਕੇ ਤਿਆਰ ਕਰਕੇ ਇੱਕ ਇੱਕ ਸੂਤ ਕੱਤ ਕੇ ਚਰਖੇ ਤੇ ਆਪ ਕੱਤਣਾ, ਫਿਰ ਕੱਪੜਾ ਬਣਾਉਣਾ, ਫਿਰ ਅਨੰਦਪੁਰ ਸਾਹਿਬ ਮਹਾਰਾਜ ਜੀ ਵਾਸਤੇ ਲੈ ਕੇ ਜਾਣਾ। ਬੜੀ ਵੱਡੀ ਉਹਨਾਂ ਦੀ ਘਾਲਣਾ ਤੇ ਮਿਹਨਤ ਹੈ, ਜਿਸ ਦੇ ਸਦਕਾ ਉਹ ਹਰ ਸਾਲ ਹੀ ਜਾਂਦੇ ਸਨ। ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਜਦੋਂ ਚੁਬਾਰੇ ਵਿੱਚ ਪਹੁੰਚੇ ਤੇ ਉਸ ਸਮੇਂ ਫਿਰ ਗੁਰੂ ਸਵਾਰਿਓ ਭਾਈ ਗੁਲਾਬੇ ਨੂੰ ਭੇਜ ਕੇ ਮਹਾਰਾਜ ਜੀ ਨੇ ਮਾਤਾ ਹਰਦਈ ਜੀ ਵੱਲੋਂ ਤਿਆਰ ਕੀਤੇ ਹੋਏ ਬਸਤਰ ਪ੍ਰਵਾਨ ਕੀਤੇ, ਭੇਟ ਕੀਤੇ ਮਾਤਾ ਜੀ ਨੇ। ਤੇ ਇਤਿਹਾਸ ਦੇ ਸਰੋਤ ਕਹਿੰਦੇ ਤੀਸਰੇ ਦਿਨ ਮਾਤਾ ਹਰਦਈ ਫਿਰ ਅਕਾਲ ਚਲਾਣਾ ਕਰ ਗਏ, Waheguru ਦੇ ਚਰਨਾਂ ਵਿੱਚ ਪ੍ਰਵਾਨ ਹੋ ਗਏ, ਉਹਨਾਂ ਦੀ ਸੇਵਾ ਵੀ ਪ੍ਰਵਾਨ ਹੋ ਗਈ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇੱਥੇ ਹੀ ਮਾਛੀਵਾੜੇ ਦੇ ਰਹਿਣ ਵਾਲੇ ਘੋੜਿਆਂ ਦੇ ਦੋ ਸੁਦਾਗਰ ਭਰਾ ਭਾਈ ਗਨੀ ਖਾਂ, ਭਾਈ ਨਬੀ ਖਾਂ, ਉਹਨਾਂ ਨੇ ਜਦੋਂ ਸੁਣਿਆ ਕਿ ਬਾਜਾਂ ਵਾਲੇ ਪ੍ਰੀਤਮ ਸਤਿਗੁਰੂ ਤਾਂ ਸਾਡੇ MachhiwaraSahib ਆਏ ਹਨ, ਤਾਂ ਉਹ ਫਿਰ ਸਤਿਗੁਰੂ ਨੂੰ ਲੈਣ ਵਾਸਤੇ ਚੁਬਾਰੇ ਵਿੱਚ ਗਏ। ਬੜੇ ਅਦਬ ਨਾਲ ਬੇਨਤੀ ਕੀਤੀ, ਮਹਾਰਾਜ ਖਤਰਾ ਬਹੁਤ ਹੈ, ਆਸ-ਪਾਸ ਤੁਹਾਡੀ ਭਾਲ ਕੀਤੀ ਜਾ ਰਹੀ ਹੈ, ਇਸ ਕਰਕੇ ਸਾਡੇ ਘਰੇ ਤਲਾਸ਼ੀ ਨਹੀਂ ਲਈ ਜਾਵੇਗੀ, ਤੁਸੀਂ ਸਾਡੇ ਘਰ ਚੱਲੋ, ਸਾਡੀ ਬੇਨਤੀ ਪ੍ਰਵਾਨ ਕਰੋ। ਗੁਰੂ ਜੀ ਨੇ ਇਹਨਾਂ ਘੋੜੇ ਦੇ ਘੋੜਿਆਂ ਦੇ ਸੁਦਾਗਰਾਂ ਦੇ ਘਰ ਜਾ ਕੇ ਪਨਾਹ ਪ੍ਰਾਪਤ ਕੀਤੀ, ਥਾਂ ਪ੍ਰਾਪਤ ਕੀਤੀ। ਜਿਸ ਕਮਰੇ ਵਿੱਚ ਪਾਤਸ਼ਾਹ ਜੀ ਨੂੰ ਰੱਖਿਆ ਗਿਆ ਦੋ ਰਾਤਾਂ ਦੋ ਦਿਨ, ਉਹ ਕਮਰਾ ਅੱਜ ਵੀ ਮੌਜੂਦ ਹੈ। ਸੋ ਗੁਰੂ ਸਵਾਰਿਓ, ਗਨੀ ਖਾਂ ਨਬੀ ਖਾਂ ਦੀਆਂ ਕਬਰਾਂ ਵੀ ਉੱਥੇ ਮੌਜੂਦ ਨੇ, ਜਿਵੇਂ ਉਹ ਮਹਾਰਾਜ ਦੀ ਸੇਵਾ ਵਿੱਚ ਲੱਗੇ ਹੋਏ ਨੇ।
ਜਿਹੜਾ ਹੁਕਮਨਾਮਾ ਕਲਗੀਧਰ ਪਾਤਸ਼ਾਹ ਦਾ ਨਿਸ਼ਾਨੀ ਉਹਨਾਂ ਦੋਵਾਂ ਘੋੜਿਆਂ ਦੇ ਸੁਦਾਗਰਾਂ ਨੂੰ ਨਿਸ਼ਾਨੀ ਦਿੱਤਾ ਗਿਆ, ਉਸ ਦੇ ਵੀ ਅੱਜ ਆਪਾਂ ਦਰਸ਼ਨ ਕਰਦੇ ਹਾਂ। ਹੂਬਹੂ ਗੁਰੂ ਮਹਾਰਾਜ ਜੀ ਦੇ ਉਸ ਹੁਕਮਨਾਮੇ ਦੇ ਜਿਹੜੇ ਸ਼ਬਦ ਹਨ ਉਹ ਬੜੇ ਮਿੱਠੇ ਹਨ, ਸ਼ਬਦਾਵਲੀ ਬਹੁਤ ਪਿਆਰੀ ਹੈ। ਮਹਾਰਾਜ ਲਿਖਦੇ ਹਨ, Waheguru ਜੀ ਕੀ ਆਗਿਆ ਹੈ, ਗਨੀ ਖਾਂ ਇਹ ਜੋ ਹੈਨ ਸੋ ਮੇਰੇ ਫਰਜ਼ੰਦਾਂ ਸੇ ਬੈਜ ਹੈਨ, ਮੇਰੇ ਕੰਮ ਆਏ ਹੈਨ, ਜੋ ਸਿੱਖ ਇਨ ਕੀ ਖਿਦਮਤ ਅੰਦਰ ਰਜੂ ਰਹਿ ਸੋ ਨਿਹਾਲ ਹੋਗ, ਉਸ ਉੱਪਰ ਮੇਰਾ ਹੱਥ ਹੋਗ, ਉਸ ਉੱਪਰ ਮੇਰੀ ਖੁਸ਼ੀ ਹੋਗ, ਇਹ ਜੋ ਹੈਨ ਸੋ ਮੇਰੇ ਹੈਨ, ਜੋ ਇਨਕੀ ਸੇਵਾ ਕਰੇਗਾ ਸੋ ਮੇਰੀ ਕਰੇਗਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਬਹੁਤ ਪਿਆਰ ਕਰਕੇ ਔਰ ਭਾਵਨਾ ਨਾਲ ਇਹਨਾਂ ਘੋੜਿਆਂ ਦੇ ਸੁਦਾਗਰ ਭਾਈ ਗਨੀ ਖਾਂ, ਭਾਈ ਨਬੀ ਖਾਂ ਨੂੰ ਪੁੱਤਰ ਲਿਖਿਆ ਇਸ ਹੁਕਮਨਾਮੇ ਵਿੱਚ ਕਿ ਮੇਰੇ ਪੁੱਤਰ ਹਨ। ਤੇ ਗੁਰੂ ਸਵਾਰਿਓ, MachhiwaraSahib ਵਿਖੇ ਚੌਥਾ ਅਸਥਾਨ ਹੈ ਕਿਰਪਾਨ ਭੇਟ, ਜਿੱਥੇ ਆਪਾਂ ਦਰਸ਼ਨ ਕਰ ਰਹੇ ਹਾਂ। ਗੁਰਦੁਆਰਾ ਚਰਨ ਕਮਲ ਸਾਹਿਬ, ਗੁਰਦੁਆਰਾ ਚੁਬਾਰਾ ਸਾਹਿਬ, ਭਾਈ ਗੁਲਾਬੇ ਭਾਈ ਪੰਜਾਬੇ ਦਾ ਘਰ ਸੀ, ਗੁਰਦੁਆਰਾ ਭਾਈ ਗਨੀ ਖਾਂ ਭਾਈ ਨਬੀ ਖਾਂ ਸਾਹਿਬ ਤੇ ਗੁਰਦੁਆਰਾ ਕਿਰਪਾਨ ਭੇਟ। ਜਦੋਂ ਭਾਈ ਗਨੀ ਖਾਂ ਨੇ ਬੇਨਤੀ ਕੀਤੀ, ਮਹਾਰਾਜ ਪਹਿਰੇ ਬੜੇ ਸਖਤ ਨੇ, ਅਸੀਂ ਤੁਹਾਡੀ ਸੇਵਾ ਸੌਖੇ ਢੰਗ ਨਾਲ ਕਰੀਏ, ਤੁਸੀਂ ਸਾਡੇ ਉੱਚ ਦੇ ਪੀਰ ਬਣ ਜਾਓ। ਬੜੀ ਗੁਰੂ ਸਵਾਰਿਓ ਅਚਰਜਤਾ ਭਰੀ ਵਿਚਾਰ ਹੈ, ਸਤਿਗੁਰੂ ਨੇ ਉੱਚ ਦੇ ਪੀਰ ਬਣਨਾ ਵੀ ਪ੍ਰਵਾਨ ਕਰ ਲਿਆ। ਕਿਸ ਵਾਸਤੇ? ਸਿੱਖ ਪੰਥ ਵਾਸਤੇ, ਕਿ ਸਿੱਖ ਪੰਥ ਦੀ ਵਿਚਾਰਧਾਰਾ ਨੂੰ ਅਸੀਂ ਅੱਗੇ ਤੋਰਨਾ ਹੈ। ਤੇ ਗੁਰੂ ਸਵਾਰਿਓ ਵਿਦਵਾਨ ਲਿਖਦਾ ਹੈ, ਗਨੀ ਖਾਂ ਨਬੀ ਖਾਂ ਪੜਨ ਨਿਮਾਜ਼ਾਂ, ਘਰ ਆਓ ਗੁਰੂ ਜੀ ਕਰਨ ਫਰਿਆਦਾਂ, ਚਰਨ ਪਾ ਕੇ ਬਚਨ ਸੁਣਾਏ, ਉੱਚ ਦੇ ਪੀਰ ਬਣ ਚਾਲੇ ਪਾਏ, ਹੱਥੀਂ ਹੁਕਮਨਾਮਾ ਲਿਖ ਸੁਣਾਇਆ, ਗਨੀ ਖਾਂ ਨਬੀ ਖਾਂ ਨੇ ਸੀਸ ਨਿਵਾਇਆ। ਭਾਵਨਾ ਨਾਲ ਉਹਨਾਂ ਨੇ ਸੇਵਾ ਘਰ ਵਿੱਚ ਰੱਖ ਕੇ ਮਹਾਰਾਜ ਜੀ ਦੀ ਕੀਤੀ ਹੈ, ਕਿਉਂਕਿ ਸੱਚੇ ਮੁਸਲਮਾਨ ਸੱਚੇ ਸੇਵਕ ਸਨ ਮਹਾਰਾਜ ਜੀ ਦੇ। ਜਦੋਂ ਉੱਚ ਦੇ ਪੀਰ ਬਣੇ, ਪਾਤਸ਼ਾਹ ਦੇ ਪਲੰਘੇ ਨੂੰ ਅਗਲੇ ਪਾਵਿਆਂ ਤੋਂ ਭਾਈ ਗਨੀ ਖਾਂ ਭਾਈ ਨਬੀ ਖਾਂ ਨੇ ਮੋਢਾ ਦਿੱਤਾ, ਪਿਛਲੇ ਪਾਵਿਆਂ ਤੋਂ ਭਾਈ ਦਇਆ ਸਿੰਘ ਭਾਈ ਧਰਮ ਸਿੰਘ ਨੇ ਮੋਢਾ ਦਿੱਤਾ, ਭਾਈ ਮਾਨ ਸਿੰਘ ਨੇ ਚੌਰ ਸਾਹਿਬ ਕੀਤਾ। ਜਦੋਂ ਲੈ ਕੇ ਜਾ ਰਹੇ ਸੀ ਉੱਚ ਦੇ ਪੀਰ ਕਲਗੀਧਰ ਪਾਤਸ਼ਾਹ ਨੂੰ, ਪੀਰਾਂ ਦੇ ਪੀਰ ਸਤਿਗੁਰੂ ਨੂੰ, ਤੇ ਰਸਤੇ ਵਿੱਚ ਨਾਕਾਬੰਦੀ ਦਿਲਾਵਰ ਖਾਨ ਨੇ ਕੀਤੀ ਹੋਈ ਸੀ। ਉਸਨੇ ਆਖਿਆ ਇਹ ਸਵਾਰੀ ਇੱਥੇ ਰੋਕ ਦਿਓ। ਕਿਤੇ ਉਸ ਦੇ ਮਨ ਵਿੱਚ ਭਰਮ ਆ ਗਿਆ, ਭੁਲੇਖਾ ਲੱਗਿਆ ਉਸ ਨੂੰ ਵੀ ਗੁਰੂ ਜੀ ਨਾ ਕਿਤੇ ਨਿਕਲ ਜਾਣ ਭੇਸ ਵਟਾ ਕੇ। ਤੇ ਇਹਨਾਂ ਨੇ ਭਾਵਨਾ ਨਾਲ ਭਾਈ ਗਨੀ ਖਾਨ ਨੇ ਕਿਹਾ ਵੀ ਸਾਡੇ ਪੀਰਾਂ ਦੇ ਪੀਰ ਉੱਚ ਦੇ ਪੀਰ ਨੇ, ਆਖਣ ਲੱਗੇ, ਨਹੀਂ, ਅੱਗੇ ਨਹੀਂ ਜਾਣ ਦਿਆਂਗਾ, ਪਹਿਲਾਂ ਸ਼ਨਾਖਤ ਕਰਾਵਾਂਗਾ। ਤੇ ਉਸ ਸਮੇਂ ਫਿਰ ਭਾਈ ਦਇਆ ਸਿੰਘ ਨੂੰ ਸਤਿਗੁਰੂ ਨੇ ਕਿਹਾ, ਭਾਈ ਦਇਆ ਸਿੰਘ, ਇਸ ਦਿਲਾਵਰ ਖਾਂ ਥਾਣੇਦਾਰ ਨੂੰ ਦੱਸੋ ਸਾਡੇ ਇਲਾਕੇ ਵਿੱਚ ਇੱਥੇ ਮੁਰੀਦ ਬਹੁਤ ਨੇ, ਜਿਹਨੂੰ ਮਰਜ਼ੀ ਬੁਲਾ ਲੈਣ। ਉਸ ਸਮੇਂ ਫਿਰ ਨੂਰਪੁਰ ਪਿੰਡ ਹੈ ਇੱਥੋਂ ਨੇੜੇ, ਅਨਾਇਤ ਅਲੀ ਕਾਜੀ ਦਾ ਨਾਮ ਹੈ, ਉਹਨੂੰ ਬੁਲਾਇਆ ਗਿਆ। ਸਨੋਹ ਪਿੰਡ ਦਾ ਨੂਰ ਮੁਹੰਮਦ ਕਾਜੀ, ਦੋ ਕਾਜੀ ਬੁਲਾਏ ਗਏ। ਦੋਨਾਂ ਨੇ ਸਿਜਦਾ ਕੀਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਤੇ ਦਿਲਾਵਰ ਖਾਨ ਨੂੰ ਕਹਿਣ ਲੱਗੇ, ਇਹ ਤਾਂ ਪੀਰਾਂ ਦੇ ਪੀਰ, ਉੱਚ ਦੇ ਪੀਰ ਨੇ, ਅੱਲਾ ਦਾ ਨੂਰ ਨੇ, ਇਹਨਾਂ ਨੂੰ ਅੱਗੇ ਜਾਣ ਦੇ, ਇਹਨਾਂ ਕੋਲੋਂ ਕਿਤੇ ਕੋਈ ਸਰਾਪ ਨਾ ਲੈ ਬੈਠੇ, ਇਹਨਾਂ ਦੀ ਸੇਵਾ ਕਰਨੀ ਹੀ ਸਾਡਾ ਸਾਰਿਆਂ ਦਾ ਫਰਜ਼ ਹੈ। ਇੱਦਾਂ ਦੋ ਕਾਜ਼ੀਆਂ ਨੇ ਸ਼ਨਾਖਤ ਕੀਤੀ ਮਹਾਰਾਜ ਜੀ ਦੀ ਸਵਾਰੀ ਨੂੰ, ਫਿਰ ਉੱਚ ਦੇ ਪੀਰ ਦੇ ਰੂਪ ਦੇ ਵਿੱਚ ਇੱਥੋਂ ਅਗਲੇ ਸਫ਼ਰ ਵਿੱਚ ਲੈ ਕੇ ਗਏ। ਗੁਰੂ ਸਵਾਰਿਓ, ਕਿਰਪਾਨ ਭੇਟ ਵਾਲਾ ਅਸਥਾਨ ਗੁਰੂ ਮਹਾਰਾਜ ਜੀ ਦਾ ਸ਼ਹਿਰ ਤੋਂ ਕੁਝ ਹਟਵਾਂ ਹੈ, ਆਪਾਂ ਦਰਸ਼ਨ ਕਰ ਰਹੇ ਹਾਂ। ਚੈਨਲ ਵਾਲੇ ਵੀਰਾਂ ਦਾ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਗੁਰੂ ਘਰ ਦੀਆਂ ਕਥਾ ਕਹਾਣੀਆਂ, ਸੱਚੇ ਪਾਤਸ਼ਾਹ ਦਾ ਲਾਸਾਨੀ ਇਤਿਹਾਸ ਸਰੋਤਿਆਂ ਤੱਕ, ਦਰਸ਼ਕਾਂ ਤੱਕ ਲੈ ਕੇ ਜਾਂਦੇ ਹਨ। ਸਭ ਦਾ ਧੰਨਵਾਦ। ਮੇਰੇ ਕੋਲੋਂ ਭੁੱਲਾਂ ਹੋਈਆਂ ਹੋਣਗੀਆਂ, ਖਿਮਾ ਬਖਸ਼ ਦੇਣਾ, ਅਸੀਸ ਬਖਸ਼ੋ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ। ਕੀ ਸੀਗਾ ਇਹ ਜਿਹੜਾ ਬਾਬਾ ਜੀ ਨੇ ਇਤਿਹਾਸ ਸੁਣਾਇਆ, ਉਸ ਸਮੇਂ ਕੀ ਬੀਤ ਰਿਹਾ ਹੋਊਗਾ ਉਹਨਾਂ ਦੇ ਉੱਪਰ, ਕਿਸ ਤਰ੍ਹਾਂ ਕਿਸ ਤਰ੍ਹਾਂ ਉਹ ਸਮਾਂ ਕੱਢ ਕੇ ਕਿਸ ਤਰ੍ਹਾਂ ਨਿਕਲ ਗਏ, ਕਿਹਦੇ ਵਾਸਤੇ? ਇੱਕ ਸਿੱਖਾਂ ਵਾਸਤੇ, ਇੱਕ ਸਿੱਖੀ ਵਾਸਤੇ। ਸੋ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਡੇ ਨਾਲ ਨੇ ਸਰਦਾਰ ਜਸਵੀਰ ਸਿੰਘ ਜੀ, ਮੈਨੇਜਰ ਸਾਹਿਬ ਨੇ ਚਰਨ ਕਮਲ ਗੁਰਦੁਆਰਾ MachhiwaraSahib. ਇਹਨਾਂ ਤੋਂ ਪੁੱਛਦੇ ਹਾਂ ਕਿ ਵੀ ਗੁਰਦੁਆਰੇ ਵਿੱਚ ਇਤਿਹਾਸ ਤਾਂ ਵੈਸੇ ਇਹਨਾਂ ਦੇ ਜਿਹੜੇ ਸੀਗੇ ਗ੍ਰੰਥੀ ਸਾਹਿਬ ਨੇ ਸੁਣਾਇਆ, ਬੜਾ ਖੋਲ੍ਹ ਕੇ ਸੁਣਾਇਆ। ਅੱਜ ਇਹਨਾਂ ਤੋਂ ਪੁੱਛਦੇ ਹਾਂ ਕਿ ਗੁਰਦੁਆਰੇ ਵਿੱਚ ਜਿਸ ਤਰ੍ਹਾਂ ਕੋਈ ਸੰਗਰਾਂਦ ਜਾਂ ਪੰਚਮੀ ਜਾਂ ਕੋਈ ਵਿਸਾਖੀ ਜਾਂ ਕੋਈ ਤਿਉਹਾਰ ਕਿਹੜਾ ਮਨਾਇਆ ਜਾਂਦਾ? ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ। ਇਹ ਧਰਤੀ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਜਦੋਂ ਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਪੰਜ ਪਿਆਰਿਆਂ ਦੇ ਹੁਕਮ ਨਾਲ ਛੱਡੀ, ਗੁਰੂ ਜੀ ਰਸਤੇ ਵਰ ਰਸਤੇ ਹੁੰਦੇ ਇਸ ਸਥਾਨ 'ਤੇ ਪਹੁੰਚੇ। ਇੱਥੇ ਗੁਰੂ ਜੀ ਨੇ ਇੱਕ ਖੂਹ ਸਾਹਿਬ ਹੈਗਾ, ਉੱਥੇ ਜਲ ਛਕਿਆ ਜੀ। ਉਸ ਤੋਂ ਬਾਅਦ ਜੰਡ ਸਾਹਿਬ ਦਾ ਦਰਖਤ ਹੈ ਇੱਥੇ ਸੱਤਰ ਗਜ ਦੀ ਦੂਰੀ 'ਤੇ ਦਰਬਾਰ ਸਾਹਿਬ ਬਣਿਆ ਨਾਲੇ, ਉੱਥੇ ਗੁਰੂ ਜੀ ਨੇ ਟਿੰਡ ਦਾ ਸਿਰਹਾਣਾ ਲਾ ਕੇ ਵਿਸ਼ਰਾਮ ਕੀਤਾ। ਇੱਥੇ ਸਾਲਾਨਾ ਸਭਾ ਅੱਠ ਨੌ ਦਸ ਪੋਹ ਮਨਾਈ ਜਾਂਦੇ ਆ। ਉਸ ਤੋਂ ਬਾਅਦ ਸੰਗਰਾਂਦ ਮੱਸਿਆ ਵੀ ਹਰ ਮਹੀਨੇ ਬੜੀ ਧੂਮ ਧਾਮ ਨਾਲ ਮਨਾਈ ਜਾਂਦੀ ਆ। ਜਿਹੜਾ ਦਿਨ ਦਾ ਇੱਕ ਦਿਨ ਦਾ ਵਿਸ਼ੇਸ਼ ਤਿਉਹਾਰ ਆਉਂਦਾ, ਉਹ ਵਿਸਾਖੀ ਦਾ ਆਉਂਦਾ। ਵਿਸਾਖੀ ਨੂੰ ਇੱਥੇ ਬਹੁਤ ਸੰਗਤ ਜੁੜਦੀ ਹੈ ਅਤੇ ਸਰੋਵਰ ਇਸ਼ਨਾਨ ਕਰਕੇ ਅਤੇ ਦੀਵਾਨ ਸੱਜਦੇ ਹਨ, ਸੰਗਤ ਕੀਰਤਨ ਦਰਬਾਰ ਸੁਣ ਕੇ ਆਨੰਦ ਪ੍ਰਾਪਤ ਕਰਦੇ ਅਤੇ ਅੰਮ੍ਰਿਤ ਸੰਚਾਰ ਵੀ ਵਿਸਾਖੀ 'ਤੇ ਬਹੁਤ ਵੱਡੀ ਗਿਣਤੀ ਨਾਲ ਸੰਗਤ।
ਧੰਨਵਾਦ ਮੈਨੇਜਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਤਿਹਾਸ ਉਹਨਾਂ ਨੇ ਬੜਾ ਵਿਸਥਾਰ ਨਾਲ ਸਾਨੂੰ ਸਮਝਾਇਆ, ਲੋਕਾਂ ਨੂੰ ਦੱਸਿਆ, ਬੜਾ ਅੱਛਾ ਲੱਗਿਆ। ਔਰ ਉਰੇ ਆਏ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
Waheguru ਜੀ ਕਾ ਖਾਲਸਾ, Waheguru.
Waheguru ji ਕੀ ਫਤਿਹ।